ਕਦੇ ਤੇਰਾ ਸਬਕ ਵਿਸਾਰਾਂ ਨਾ। ਗੁਰੂ ਜੀ ਤੇਰੇ ਨਾਮ ਤੋਂ ਬਿਨਾ ਮੇਰਾ ਤੇ ਕੋਈ ਹੋਰ ਸਹਾਰਾ ਨਾ। ਗੁਰੂ ਜੀ ਤੇਰੇ ਨਾਮ ਤੋਂ ਬਿਨਾ ਮੇਰਾ ਤੇ ਕੋਈ ਹੋਰ ਸਹਾਰਾ ਨਾ।
ਓ ਰਵਿਦਾਸ ਗੁਰੂ ਜੀ ਤੇਰੀ ਪਥਰੀ ਪਾਣੀ ਤੇ ਤਾਰੀਆਂ ਲਾਉਂਦੀ ਏ। ਰਵਿਦਾਸ ਗੁਰੂ ਜੀ ਤੇਰੀ ਪਥਰੀ ਪਾਣੀ ਤੇ ਤਾਰੀਆਂ ਲਾਉਂਦੀ ਏ। ਰਵਿਦਾਸ ਗੁਰੂ ਜੀ ਤੇਰੀ ਪਥਰੀ ਪਾਣੀ ਤੇ ਤਾਰੀਆਂ ਲਾਉਂਦੀ ਏ। ਓ ਤਰ ਚੱਲੀ ਮੈਂ, ਤਰ ਚੱਲੀ, ਤਰ ਚੱਲੀ ਮੈਂ, ਤਰ ਚੱਲੀ ਮੈਂ, ਗੱਲ ਸਾਨੂੰ ਸਮਝਾਉਂਦੀ ਏ। ਰਵਿਦਾਸ, ਗੁਰੂ ਜੀ ਰਵਿਦਾਸ, ਰਵਿਦਾਸ ਗੁਰੂ ਜੀ ਤੇਰੀ ਪਥਰੀ ਪਾਣੀ ਤੇ ਤਾਰੀਆਂ ਲਾਉਂਦੀ ਏ। ਗੁਰੂ ਜੀ ਤੇਰੀ ਪਥਰੀ ਪਾਣੀ ਤੇ ਤਾਰੀਆਂ ਲਾਉਂਦੀ ਏ। ਗੁਰੂ ਰਵਿਦਾਸ ਗੁਰੂ ਜੀ ਤੇਰੀ ਪਥਰੀ ਪਾਣੀ ਤੇ ਤਾਰੀਆਂ ਲਾਉਂਦੀ ਏ। ਪਾਉਂਦਾ, ਰਿਹਾ ਖੂਹ ਦੇ ਵਾਸਤੇ ਪਾਉਂਦਾ।
ਉਹ ਬੰਦ ਮੰਦਰ ਕਰ ਉੱਤੇ ਰਿਹਾ ਖੂਹ ਦੇ ਵਾਸਤੇ ਪਾਉਂਦਾ।
ਰਿਹਾ ਖੂਹ ਦੇ ਵਾਸਤੇ ਪਾਉਂਦਾ, ਰਿਹਾ ਖੂਹ ਦੇ ਵਾਸਤੇ ਪਾਉਂਦਾ।
ਉਹ ਬੰਦਾ ਪਾਣੀ ਨਹੀਂ ਪੀ ਸਕਦਾ, ਕੁੱਤਾ ਵਿੱਚ ਤਲਾਂ ਦੇ ਨਹਾਉਂਦਾ।
ਕੁੱਤਾ ਵਿੱਚ ਤਲਾਂ ਦੇ ਨਹਾਉਂਦਾ, ਕੁੱਤਾ ਵਿੱਚ ਤਲਾਂ ਦੇ ਨਹਾਉਂਦਾ।
ਉਹ ਬੰਦਾ ਪਾਣੀ ਨਹੀਂ ਪੀ ਸਕਦਾ, ਕੁੱਤਾ ਵਿੱਚ ਤਲਾਂ ਦੇ ਨਹਾਉਂਦਾ।
ਕੁੱਤਾ ਵਿੱਚ ਤਲਾਂ ਦੇ ਨਹਾਉਂਦਾ, ਕੁੱਤਾ ਵਿੱਚ ਤਲਾਂ ਦੇ ਨਹਾਉਂਦਾ।
ਹੱਕ ਬਰਾਬਰ ਕਰਨ ਲਈ, ਹੱਕ ਬਰਾਬਰ ਕਰਨ ਲਈ ਬਾਬਾ ਸਾਹਿਬ ਨੇ ਲੜੀ ਲੜਾਈ। 1891 ਨੂੰ ਇੱਕ ਨਵੀਂ ਰੋਸ਼ਨੀ ਆਈ।
ਇੱਕ ਨਵੀਂ ਰੋਸ਼ਨੀ ਆਈ। 1891 ਨੂੰ ਇੱਕ ਨਵੀਂ ਰੋਸ਼ਨੀ ਆਈ।
ਉਹ ਸਨ 1891 ਨੂੰ ਇੱਕ ਨਵੀਂ ਰੋਸ਼ਨੀ ਆਈ।
1891 ਨੂੰ ਇੱਕ ਨਵੀਂ ਰੋਸ਼ਨੀ
ਆਈ। ਹੋ। ਇਹ ਦੇਣੇ ਡੇਰਾ ਚੁੱਕ ਹਨੇਰਾਂ ਨੂੰ। ਛੇੜ ਕੋਈ ਨਹੀਂ ਸਕਦਾ ਗੁਰੂ ਰਵਿਦਾਸ ਦੇ ਸ਼ੇਰਾਂ ਨੂੰ।
ਛੇੜ ਕੋਈ ਨਹੀਂ ਸਕਦਾ ਗੁਰੂ ਰਵਿਦਾਸ ਦੇ ਸ਼ੇਰਾਂ ਨੂੰ। ਛੇੜ ਕੋਈ ਨਹੀਂ ਸਕਦਾ guru ravidass ਦੇ ਸ਼ੇਰਾਂ ਨੂੰ।
ਛੇੜ ਕੋਈ ਨਹੀਂ ਸਕਦਾ ਗੁਰੂ ਰਵਿਦਾਸ ਦੇ ਸ਼ੇਰਾਂ ਨੂੰ।
ਛੇੜ ਕੋਈ ਨਹੀਂ ਸਕਦਾ ਗੁਰੂ ਰਵਿਦਾਸ ਦੇ ਸ਼ੇਰਾਂ ਨੂੰ।
ਮਾਧੋ ਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ। ਅੱਜ ਅਸੀਂ ਸਾਡੇ ਸਮਾਜ ਦੀ ਉਹ ਹੀਰਾ, ਜਿਹੜਾ ਕਿ ਪਿਛਲੇ ਸਾਲ ਸੰਦੀਪ ਚੀਨਾ ਜੀ ਨੂੰ ਗੋਲੀਆਂ ਮਾਰ ਕੇ ਸਾਤੋਂ ਸਦਾ ਲਈ ਵਿਛੋੜਾ ਦੇ ਗਏ ਔਰ ਇਹ ਬੜੀ ਸੋਚੀ ਸਮਝੀ ਚਾਲ ਸੀ। ਸੰਦੀਪ ਚੀਨਾ ਜੀ ਥੋੜ੍ਹੀ ਜਿਹੀ ਉਮਰ ਦੇ ਵਿੱਚ ਸਮਾਜ ਵਾਸਤੇ ਉਹ ਕਾਰਜ ਕਰ ਗਏ ਜਿਹੜੇ ਕਿ ਬੰਦਾ 100 ਸਾਲ ਕਰਕੇ ਵੀ ਨਹੀਂ ਕਰ ਸਕਦਾ, ਕਿਉਂਕਿ ਬਾਬਾ ਸਾਹਿਬ ਨੇ ਵੀ ਦਿਨ ਰਾਤ ਇੱਕ ਕਰਕੇ ਸਮਾਜ ਨੂੰ ਉੱਚੇ ਲਿਜਾਣ ਵਾਸਤੇ ਕੋਈ ਕਸਰ ਨਹੀਂ ਛੱਡੀ ਸੀ। 24 ਘੰਟਿਆਂ 'ਚੋਂ 22-22 ਘੰਟੇ ਸਟੱਡੀ ਕਰਕੇ ਸਾਡੇ ਕਰੋੜਾਂ ਹੀ ਲੋਕਾਂ ਦੀ ਉਹ ਤਕਦੀਰ ਬਦਲ ਕੇ ਰੱਖ ਦਿੱਤੀ, ਜਿਹੜਾ ਕਿ ਇੱਕ ਇਤਿਹਾਸ ਗਵਾਹ ਹੈ ਕਿ ਬਿਨਾਂ ਲੜਾਈ ਤੋਂ ਕਲਮ ਦੇ ਜ਼ੋਰ ਦੇ ਨਾਲ ਉਹਨਾਂ ਨੇ ਤਕਦੀਰ ਬਦਲੀ। ਉਸੇ ਹੀ ਮਿਸ਼ਨ ਨੂੰ ਲੈ ਕੇ ਸੰਦੀਪ ਚੀਨਾ ਨੇ ਦਾ ਦਿਨ ਰਾਤ ਇੱਕ ਕੀਤੀ ਔਰ ਸਮਾਜ ਦੇ ਹਰ ਇੱਕ ਦੁੱਖ ਨੂੰ ਆਪਣਾ ਦੁੱਖ ਸਮਝ ਕੇ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਔਰ ਉਹ ਮੁਕਾਮ ਹਾਸਲ ਕੀਤਾ ਜਿਹੜਾ ਕਿ ਸਾਡੇ ਹੁਸ਼ਿਆਰਪੁਰ ਦੇ ਵਿੱਚ ਕੀ, ਮੈਨੂੰ ਤਾਂ ਪੰਜਾਬ ਵਿੱਚ ਵੀ ਕੋਈ ਉਹਨਾਂ ਵਰਗੀ ਐਗਜ਼ਾਮਪਲ ਕੋਈ ਨਜ਼ਰ ਨਹੀਂ ਆਉਂਦੀ, ਕਿਉਂਕਿ ਉਹ ਡੈਡੀਕੇਟਡ ਦਿਨ ਰਾਤ ਇੱਕ ਮਿਹਨਤ ਕਰਕੇ ਉਹਨਾਂ ਨੇ ਕਦੀ ਇਹ ਨਹੀਂ ਦੇਖਿਆ ਕਿ ਮੈਨੂੰ ਨੁਕਸਾਨ ਹੁੰਦਾ, ਮੈਂ ਕੁਝ ਨਾ, ਲੇਕਿਨ ਸਮਾਜ ਵਾਸਤੇ ਦਿਨ ਰਾਤ ਇੱਕ ਕਰਦੇ ਸੀਗੇ। ਸਾਡੇ ਮੋਹਨ ਲਾਲ ਭਟੋਆ ਜੀ, ਜਸ਼ ਵਰਨਾ ਜੀ, ਹੋਰ ਸਾਥੀ ਜਿਹੜੇ ਜੁਝਾਰੂ ਜਵਾਨ ਆ, ਨੌਜਵਾਨ ਆ, ਇਹ ਉਹਨਾਂ ਦੇ ਹੀ ਮਿਸ਼ਨ ਨੂੰ ਅੱਗੇ ਲੈ ਕੇ ਚੱਲੇ ਹੋਏ ਹਨ। ਔਰ ਅੱਜ ਬਾਬਾ ਸਾਹਿਬ ਦੇ ਜੋ 14 ਅਪ੍ਰੈਲ ਦਾ ਜਨਮ ਦਿਨ ਆ ਰਿਹਾ, ਉਹਦੇ ਪ੍ਰਤੀ ਵੀ ਚੇਤਨਾ ਮਾਰਚ ਹੈ। ਨਸ਼ਿਆਂ ਤੋਂ ਸਾਡੇ ਆਪਣੇ ਜਵਾਨਾਂ ਨੂੰ ਦੂਰ ਰਹਿਣ ਵਾਸਤੇ ਪ੍ਰੇਰਿਤ ਕੀਤਾ ਜਾ ਰਿਹਾ ਹੈ। ਔਰ ਚੀਨਾ ਜੀ ਦਾ ਜੋ ਜਨਮ ਦਿਨ ਹੈ, ਉਹ ਵੀ ਅੱਜ ਸਾਡਾ ਸਮਾਜ ਜੋ ਹੈ ਉਹ ਮਨਾ ਰਿਹਾ ਹੈ। ਔਰ ਅਸੀਂ ਆਸ ਕਰਦੇ ਹਾਂ ਕਿ ਸਾਡੇ ਸਮਾਜ ਨੂੰ ਇਹੋ ਜਿਹੇ ਨੌਜਵਾਨਾਂ ਦੀ ਸੇਧ ਲੈ ਕੇ ਸਾਡੇ ਬੱਚਿਆਂ ਨੂੰ ਦੱਸਣਾ ਚਾਹੀਦਾ ਹੈ ਕਿ ਸਮਾਜ ਵਾਸਤੇ ਅਸੀਂ ਕੀ ਕਰਨਾ ਹੈ। ਔਰ ਇਹੋ ਜਿਹੀਆਂ ਹਸਤੀਆਂ ਕਦੀ ਮਰਦੀਆਂ ਨਹੀਂ। ਜਿਨ੍ਹਾਂ ਨੇ ਸਮਾਜ ਵਾਸਤੇ ਕੁਝ ਕੀਤਾ, ਉਹ ਕਦੀ ਨਹੀਂ ਮਰਦੀਆਂ। ਉਹਨਾਂ ਨੂੰ ਹਰ ਸਾਲ ਯਾਦ ਕਰੋਗੇ ਤਾਂ ਦਿਨ ਬ ਦਿਨ ਗਾਹਾਂ ਤੇ ਗਾਹਾਂ ਸਾਡੇ ਬੱਚੇ ਪ੍ਰੇਰਿਤ ਲੈ ਕੇ ਉਹਨਾਂ ਦੇ ਜੋ ਕਮੀਆਂ ਰਹਿ ਗਈਆਂ ਉਹਨਾਂ ਦੇ ਕਾਰਜਾਂ ਦੇ ਵਿੱਚ, ਉਹ ਪੂਰੇ ਕਰਨ ਵਿੱਚ ਕੋਈ ਕਸਰ ਨਹੀਂ ਛੱਡਣਗੇ। ਔਰ ਸ਼੍ਰੋਮਣੀ ਸ਼੍ਰੀ guru Ravidas ਚੈਰੀਟੇਬਲ ਸਭਾ ਰਜਿਸਟਰਡ ਪੰਜਾਬ, ਮੇਰੇ ਨਾਲ ਮੇਰੇ ਸਾਥੀ ਕੈਪਟਨ ਗਿਆਨ ਚੰਦ ਜੀ, ਜਗਦੀਪ ਜੀ ਮੇਰੇ ਨਾਲ ਆਏ ਆ। ਔਰ ਅਸੀਂ ਆਸ ਕਰਦੇ ਹਾਂ ਕਿ ਸਾਡੇ ਸਮਾਜ ਨੂੰ ਵੀ ਦਿਨ ਰਾਤ ਇੱਕ ਕਰਕੇ ਉਹਨਾਂ ਦੇ ਮਿਸ਼ਨ ਨੂੰ ਪੂਰਾ ਕਰਨ ਵਾਸਤੇ ਕੋਈ ਕਸਰ ਨਹੀਂ ਛੱਡਣੀ ਚਾਹੀਦੀ। ਸੋ ਅਸੀਂ ਅੱਜ ਉਹਨਾਂ ਦੇ ਜਨਮ ਦਿਨ ਤੇ ਪਰਿਵਾਰ ਨੂੰ, ਸਮਾਜ ਨੂੰ ਵੀ ਉਹਨਾਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਔਰ ਆਸ ਕਰਦੇ ਹਾਂ ਕਿ ਬਾਬਾ ਸਾਹਿਬ ਦੇ ਜਨਮ ਦਿਨ ਦੇ ਵਾਸਤੇ ਵੀ ਜੋ ਅੱਜ ਰੈਲੀ ਕੱਢੀ ਜਾ ਰਹੀ ਹੈ, ਚੇਤਨਾ ਮਾਰਚ ਆ, ਇਹ ਤੋਂ ਵੀ ਸਾਡਾ ਸਮਾਜ ਸਿੱਖਿਆ ਲਏਗਾ ਔਰ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਪ੍ਰਣ ਕਰੇਗਾ। ਸੋ ਜ਼ਿਆਦਾ ਨਾ ਕਹਿੰਦਾ ਹੋਇਆ ਮੈਂ ਆਸ ਕਰਦਾ ਹਾਂ ਕਿ ਚੀਨਾ ਜੀ ਦੇ ਜਾਣ ਦਾ ਦੁੱਖ ਤਾਂ ਬਹੁਤ ਹੈ, ਲੇਕਿਨ ਜੋ ਕਾਰਜ ਕੀਤੇ ਉਹ ਭੁਲਾਏ ਨਹੀਂ ਜਾ ਸਕਦੇ।
ਬਹੁਤ ਹੀ ਜੁਝਾਰੂ ਸਾਥੀ ਸਰਪੰਚ ਸੰਦੀਪ ਚੀਨਾ ਜੀ, ਪਿੰਡ ਡਡਿਆਣਾ ਤੋਂ, ਜ਼ਿਲ੍ਹਾ ਹੁਸ਼ਿਆਰਪੁਰ ਤੋਂ, ਜੋ ਪਿਛਲੇ ਸਾਲ ਕੁਛ ਸ਼ਰਾਰਤੀ ਅਨਸਰਾਂ ਨੇ ਉਹਨਾਂ ਨੂੰ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਸੀ, ਜਿਨ੍ਹਾਂ ਦੀ ਯਾਦ ਦੇ ਵਿੱਚ ਅੱਜ ਪਿੰਡ ਡਡਿਆਣਾ ਤੋਂ ਉਹਨਾਂ ਦੇ ਜਨਮ ਦਿਨ ਦੇ ਸਬੰਧ ਦੇ ਵਿੱਚ ਔਰ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਜੋ 14 ਅਪ੍ਰੈਲ ਨੂੰ ਜਨਮ ਦਿਨ ਆ ਰਿਹਾ, ਉਹਨਾਂ ਦੀ ਯਾਦ ਦੇ ਵਿੱਚ ਅੱਜ ਚੇਤਨਾ ਮਾਰਚ ਕੱਢਿਆ ਗਿਆ। ਜੋ ਇਹ ਰੈਲੀ ਸੀ, ਇਹ ਨੌਜਵਾਨਾਂ ਨੂੰ ਨਸ਼ਿਆਂ ਤੋਂ ਮੁਕਤ ਕਰਨ ਲਈ ਪ੍ਰੇਰਿਤ ਰੈਲੀ ਸੀ। ਔਰ ਸਰਪੰਚ ਚੀਨਾ ਜੀ ਜਦੋਂ ਸਾਡੇ ਵਿੱਚ ਮੌਜੂਦ ਸਨ, ਤਾਂ ਉਹ ਸਮਾਜ ਦੇ ਵਿੱਚ ਜੇ ਉਹ ਕੰਮ ਸੀਗੇ, ਮੋਢੇ ਦੇ ਨਾਲ ਮੋਢਾ ਲਾ ਕੇ ਸਾਰੇ ਹੀ ਸਮਾਜ ਦੇ ਕੰਮਾਂ ਨੂੰ ਪੂਰਾ ਕਰਦੇ ਸਨ ਔਰ ਨੌਜਵਾਨਾਂ ਨੂੰ ਨਸ਼ਿਆਂ ਤੋਂ ਪ੍ਰੇਰਿਤ ਕਰਨ ਲਈ ਸੇਧ ਦਿੰਦੇ ਸਨ, ਉਹਨਾਂ ਨੂੰ ਖੇਡ ਦੇ ਪ੍ਰਤੀ ਪ੍ਰੇਰਿਤ ਕਰਦੇ ਸਨ ਔਰ ਸਮਾਜ ਦੇ ਵਿੱਚ ਜਿੱਥੇ ਵੀ ਧੱਕਾ ਹੁੰਦਾ ਸੀ, ਸਮਾਜ ਦੇ ਹਰ ਜਥੇਬੰਦੀ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਸਮਾਜ ਦੇ ਕੰਮਾਂ ਦੇ ਵਿੱਚ ਅੱਗੇ ਹੋ ਕੇ ਸਮਾਜ ਦੇ ਕੰਮਾਂ ਨੂੰ ਨੇਪਰੇ ਚਾੜ੍ਹਦੇ ਸਨ। ਉਹਨਾਂ ਦੀ ਯਾਦ ਦੇ ਵਿੱਚ ਜੋ ਅੱਜ ਚੇਤਨਾ ਮਾਰਚ ਕੱਢਿਆ ਗਿਆ ਔਰ ਚੀਨਾ ਦੀ ਯਾਦ ਦੇ ਵਿੱਚ ਅਸੀਂ ਹਮੇਸ਼ਾ ਹੀ ਉਹ ਸਾਡੇ ਦਿਲਾਂ ਦੇ ਵਿੱਚ ਵਸਦੇ ਰਹਿਣਗੇ।
ਅੱਜ ਆਪਾਂ ਸਾਰੇ ਹੀ ਸਾਡੇ ਬਹੁਤ ਹੀ ਅਜ਼ੀਜ਼ ਸਰਪੰਚ ਸੰਦੀਪ ਕੁਮਾਰ ਚੀਨਾ ਜੀ, ਜੋ ਕਿ ਡਡਿਆਣਾ ਕਲਾਂ ਤੋਂ ਸਰਪੰਚ ਹੁਸ਼ਿਆਰਪੁਰ ਦੇ ਵਿੱਚ ਸਨ, ਉਹਨਾਂ ਦੇ ਪਿਛਲੇ ਸਾਲ ਗੋਲੀਆਂ ਮਾਰ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਉਹਨਾਂ ਦੀ ਯਾਦ ਦੇ ਵਿੱਚ ਅੱਜ ਉਹਨਾਂ ਦਾ ਜਨਮ ਦਿਨ ਵੀ ਹੈ। ਅੱਜ ਨਸ਼ਿਆਂ ਦੇ ਖਿਲਾਫ ਜੋ ਰੈਲੀ ਹੈ ਔਰ ਜੋ 14 ਅਪ੍ਰੈਲ ਨੂੰ ਚੇਤਨਾ ਮਾਰਚ ਬਾਬਾ ਸਾਹਿਬ ਅੰਬੇਦਕਰ ਜੀ ਦਾ ਆ ਰਿਹਾ, ਉਹਦੇ ਸੰਬੰਧ ਦੇ ਵਿੱਚ ਅੱਜ ਰੈਲੀ ਕੱਢੀ ਗਈ ਆ। ਸੋ ਸਾਡੇ ਭਰਾ, ਸਾਡਾ ਯਾਰ ਸਰਪੰਚ ਸੰਦੀਪ ਚੀਨਾ ਡਡਿਆਣਾ ਕਲਾਂ ਵਾਲਾ ਨੂੰ ਅੱਜ ਯਾਦ ਕੀਤਾ ਜਾ ਰਿਹਾ ਆ। ਸੋ ਸਾਰੇ ਹੀ ਉਸ ਸੰਬੰਧ ਦੇ ਵਿੱਚ ਬਹੁਤ ਵੱਡੀ ਅੱਜ ਰੈਲੀ ਦੇ ਰੂਪ ਦੇ ਵਿੱਚ ਚੇਤਨਾ ਮਾਰਚ ਕੱਢਿਆ ਗਿਆ, ਜੋ ਕਿ ਨਸ਼ਿਆਂ ਤੋਂ ਸਮਾਜ ਨੂੰ ਜਾਗਰੂਕ ਕਰਾਉਣ ਲਈ, ਨਸ਼ਿਆਂ ਤੋਂ ਦੂਰ ਰਹਿਣ ਲਈ ਵੀ ਪ੍ਰੇਰਿਤ ਕੀਤਾ ਗਿਆ। ਵੱਖ-ਵੱਖ ਪਿੰਡਾਂ ਦੇ ਵਿੱਚੋਂ, 7 ਪਿੰਡਾਂ ਦੇ ਵਿੱਚੋਂ ਹੁੰਦਾ ਹੋਇਆ ਜੋ ਚੇਤਨਾ ਮਾਰਚ ਆ, ਇਹ ਜੋ ਉਹਨਾਂ ਦੇ ਦੁਆਰਾ ਡਡਿਆਣਾ ਕਲਾਂ ਪਹੁੰਚੇਗੀ। ਸੋ ਆਪਾਂ ਸਾਰੇ ਹੀ ਅੱਜ ਉਸ ਭਰਾ ਨੂੰ ਯਾਦ ਕਰਦੇ ਹਾਂ। ਉਹ ਇੱਕ ਚੰਗੀ ਰੂਹ ਸੀ, ਉਹ ਸਾਰਿਆਂ ਦੇ ਮਿਲਣਸਾਰ ਸੀਗੇ, ਸਾਰਿਆਂ ਨੂੰ ਪਿਆਰ ਕਰਨ ਵਾਲੇ। ਔਰ ਸਾਡੇ ਵਿੱਚ ਮੋਹਨ ਲਾਲ ਪਟੋਇਆ ਜੀ, ਜੋ ਸਾਡੇ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਦੇ ਦੇਸ਼ ਦੇ ਰਾਸ਼ਟਰੀ ਪ੍ਰਧਾਨ ਨੇ, ਯਸ਼ ਵਰਨਾ ਜੀ, ਸੋ ਸਾਡੇ ਪੰਜਾਬ ਦੇ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਚੇਅਰਮੈਨ ਨੇ, ਬਾਕੀ ਸਾਰੇ ਸਾਡੇ ਸਾਥੀ ਅੱਜ ਇੱਥੇ ਅਸੀਂ ਹੁਸ਼ਿਆਰਪੁਰ ਪਿੰਡ ਪਹੁੰਚੇ ਹਾਂ। ਸੋ ਉਹਨਾਂ ਨੂੰ ਜਨਮ ਦਿਨ ਦੀ ਵਧਾਈਆਂ ਦੇਣ। ਉਹ ਸਾਡੇ ਲਈ ਹਮੇਸ਼ਾ ਜਿੰਦੇ ਆ। ਉਹ ਜਿਹੜੀਆਂ ਇਹ ਜਿੰਦਾ ਦਿਲ ਇਨਸਾਨ ਹੁੰਦੇ ਆ, ਜੋ ਲੋਕਾਂ ਨੂੰ ਪਿਆਰ ਕਰਨ ਵਾਲੇ ਇਨਸਾਨ ਹੁੰਦੇ ਆ, ਲੋਕਾਂ 'ਚ ਸਮਾਜ ਦੀ ਗੱਲ ਕਰਨ ਵਾਲੇ ਇਨਸਾਨ ਹੁੰਦੇ ਆ, ਹਮੇਸ਼ਾ ਹੀ ਸਮਾਜ ਦੇ ਵਿੱਚ ਜਿੰਦਾ ਰਹਿੰਦੇ ਆ। ਅੱਜ ਜੋ ਦੇਖ ਕੇ ਇੱਦਾਂ ਦਾ ਲੱਗਾ ਕਿ ਸਾਡੇ ਵਿੱਚ ਅੱਜ ਫੇਰ ਵੀ ਸਾਡਾ ਜੋ ਚੀਨਾ ਯਾਰ ਆ, ਉਹ ਜਿੰਦਾ ਆ, ਇੱਦਾਂ ਮਹਿਸੂਸ ਹੋਇਆ। ਸੋ ਹਮੇਸ਼ਾ ਹੀ ਉਹਨਾਂ ਨੂੰ ਆਪਾਂ ਯਾਦ ਕਰਿਆ ਕਰਾਂਗੇ। ਸੋ ਬਹੁਤ ਬਹੁਤ ਅੱਜ ਦੇ ਦਿਨ 'ਤੇ ਉਹਨਾਂ ਦੇ ਜਨਮ ਦਿਨ ਦੀ ਵਧਾਈ ਵੀ ਆ।
ਅੱਜ ਹਿਰਦਾ ਦੁਖੀ ਵੀ ਹੈ ਤੇ ਕਹਿਣਾ ਵੀ ਚਾਹੁੰਦਾ ਹੈ ਕਿ ਜਿਸ ਅਸੀਂ ਵੀਰ ਨੂੰ ਪਿਛਲੇ ਸਾਲ ਖੋ ਦਿੱਤਾ, ਉਹਦੇ ਵਿਚਾਰਾਂ ਦੇ ਜੋ ਭਾਵਨਾ ਸੀ, ਉਹ ਬਹੁਤ ਉੱਚੀ ਸੀ। ਉਹਦੀ ਭਾਵਨਾ ਨੂੰ ਅਸੀਂ ਜਾਗਰਤ ਕਰਨਾ ਹੈ, ਉਹਦੇ ਵਿਚਾਰਾਂ ਨੂੰ ਲੈ ਕੇ ਚੱਲਣਾ ਹੈ। ਬਾਬਾ ਸਾਹਿਬ ਜੀ ਦੀ ਆਈਡੀਓਲੋਜੀ ਜੋ ਉਹਨੂੰ ਫੋਲੋ ਕਰਦਾ ਸੀ, ਆਪਾਂ ਸਾਰਿਆਂ ਨੇ ਰਲ ਕੇ ਉਸ ਆਈਡੀਓਲੋਜੀ ਨੂੰ ਫੋਲੋ ਕਰਨਾ ਹੈ। ਇੱਕ ਸੰਦੇਸ਼ ਦੇਣਾ ਹੈ ਕਿ ਆਪਾਂ ਜੇ ਬਾਬਾ ਸਾਹਿਬ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ ਹੈ, ਦੱਬੇ ਕੁਚਲਿਆਂ ਨੂੰ ਕੱਢ ਕੇ ਇੱਕ ਸਟੇਜ ਦੇ ਉੱਤੇ ਲਿਆ ਕੇ ਖੜ੍ਹਾ ਕੀਤਾ ਹੈ, ਉਸ ਸਟੇਜ ਨੂੰ ਆਪਾਂ ਲੈ ਕੇ ਅੱਗੇ ਚੱਲਣਾ ਹੈ। ਸੋ ਜਿੱਥੇ ਸੰਦੀਪ ਕੁਮਾਰ ਚੀਨਾ ਦਾ ਜਨਮ ਦਿਨ ਹੈ, ਮੈਂ ਮੁਬਾਰਕਬਾਦ ਤਾਂ ਦਿਆਂਗਾ, ਪਰ ਦੇ ਹਿਰਦਾ ਦੁਖੀ ਹੈ। ਇਸ ਕਰਕੇ ਆਪਾਂ ਅੱਜ ਦੇ ਦਿਨ ਦੇ ਉੱਤੇ ਬਿਲਕੁਲ ਪਰਿਵਾਰ ਦੇ ਨਾਲ ਖੜ੍ਹੇ ਹਾਂ। ਦੁੱਖ ਵੇਲੇ, ਸੁੱਖ ਵੇਲੇ, ਜਦੋਂ ਵੀ ਕਿਸੇ ਪਾਸੇ ਜ਼ਰੂਰਤ ਪੈਂਦੀ, ਅਸੀਂ ਹਰ ਵੇਲੇ ਉਹਨਾਂ ਦੇ ਨਾਲ ਹਾਂ ਤੇ ਚੀਨਾ ਜੀ ਦੇ ਵਿਚਾਰ ਨੂੰ ਲੈ ਕੇ ਆਪਾਂ ਅੱਗੇ ਚੱਲਾਂਗੇ। ਉਹ ਡਡਿਆਣਾ ਕਲਾਂ ਤੋਂ ਚੱਲ ਕੇ ਸੈਨਪੁਰ ਜਾਵੇਗੀ, ਸੈਨਪੁਰ ਤੋਂ ਬਾਅਦ ਬੱਗੇਵਾਲ ਜਾਵੇਗੀ, ਬੱਗੇਵਾਲ ਤੋਂ ਬਾਅਦ ਲਾਂਬੜਾ ਜਾਵੇਗੀ, ਲਾਂਬੜਾ ਤੋਂ ਬਾਅਦ ਖੱਬਲਾਂ, ਉਸ ਤੋਂ ਬਾਅਦ ਖਡਿਆਲਾ ਸੈਣੀਆਂ, ਖਡਿਆਲਾ ਸੈਣੀਆਂ ਤੋਂ ਬੁੱਲੋਵਾਲ, ਵਾਪਸ ਆ ਕੇ ਦਸੜਕਾ, ਦਸੜਕਾ ਤੋਂ ਵਾਪਸ ਆ ਕੇ ਮਿਰਜ਼ਾਪੁਰ ਧਾਰੀਵਾਲ, ਧਾਰੀਵਾਲ ਤੋਂ ਬਾਅਦ ਆਪਾਂ ਕੋਟਲਾ ਨੌ ਸਿੰਘ ਜਾਣਾ ਹੈ। ਉਸ ਤੋਂ ਬਾਅਦ ਵਾਪਸ ਆ ਕੇ ਡਡਿਆਣਾ ਕਲਾਂ ਦੇ ਵਿੱਚ ਸੰਪੂਰਨਤਾ ਹੋਏਗੀ।
ਅੱਜ 20 ਮਾਰਚ 2025, ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸੰਦੀਪ ਕੁਮਾਰ ਚੀਨਾ ਜੀ, ਜਿੱਥੇ ਅਸੀਂ ਖੜ੍ਹੇ ਹਾਂ, ਜਿੱਥੇ ਪਿਛਲੇ ਸਾਲ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ, ਉਹਨਾਂ ਦੀ ਸੋਚ ਮੁਤਾਬਕ ਉਹ ਬਾਬਾ ਸਾਹਿਬ ਦੇ ਜਨਮ 'ਤੇ ਹਮੇਸ਼ਾ ਹੀ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਪਿੰਡਾਂ ਦੇ ਵਿੱਚ ਜਾਂਦੇ ਸੀਗੇ, ਰੈਲੀ ਕੱਢਦੇ ਸੀਗੇ। ਤੇ ਅੱਜ ਉਹਨਾਂ ਦੇ ਜਨਮ ਦਿਨ ਤੇ ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਦੀ ਸੋਚ ਨੂੰ ਤਾਜ਼ਾ ਰੱਖਦੇ ਹੋਏ ਅੱਜ ਚੇਤਨਾ ਮਾਰਚ ਜਿਹੜਾ ਉਹ ਕੱਢਿਆ ਜਾ ਰਿਹਾ ਕਿ ਲੋਕ ਜਿਹੜੇ ਆ ਨਸ਼ਿਆਂ ਤੋਂ ਰਹਿਤ ਰਹਿਣ। ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਉਹਨਾਂ ਦੇ ਪਰਿਵਾਰ ਨੇ ਸਰੀਰਕ ਤੌਰ ਤੇ ਚੀਨਾ ਜੀ ਸਾਡੇ ਵਿੱਚ ਨਹੀਂ ਆ, ਪਰ ਵਿਚਾਰਕ ਤੌਰ ਤੇ ਉਹਨਾਂ ਦਾ ਜਿਹੜਾ ਪਰਿਵਾਰ ਹੈ, ਉਹ ਅੱਜ ਉਹਨਾਂ ਨੇ ਚੇਤਨਾ ਮਾਰਚ ਜਿਹੜਾ ਇਹ ਸ਼ੁਰੂ ਕੀਤਾ। ਉਹਨਾਂ ਦੇ ਜਨਮ ਦਿਨ ਤੇ ਪਹਿਲਾ ਚੇਤਨਾ ਮਾਰਚ, ਔਰ ਬਹੁਤ ਵਧੀਆ ਪਰਿਵਾਰ ਦਾ ਉਪਰਾਲਾ ਹੈਗਾ ਕਿ ਜਿਹੜੇ ਸਾਡੇ ਸਮਾਜ ਦੇ ਬੱਚੇ ਆ, ਜਿਹੜੇ ਪੰਜਾਬ ਦੇ ਬੱਚੇ ਆ, ਭਾਰਤ ਦੇਸ਼ ਦੇ ਬੱਚੇ ਆ, ਉਹ ਨਸ਼ਿਆਂ ਤੋਂ ਦੂਰ ਰਹਿਣ ਔਰ ਚੰਗੀ ਸਿੱਖਿਆ ਗ੍ਰਹਿਣ ਕਰਨ ਔਰ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਨ। ਇਹ ਚੀਨਾ ਜੀ ਦੀ ਸੋਚ ਸੀ ਤੇ ਪਰਿਵਾਰ ਉਹ ਸੋਚ ਨੂੰ ਲੈ ਕੇ ਅੱਗੇ ਚੱਲ ਰਿਹਾ। ਔਰ ਬੋਲਿਆ ਬਹੁਤ ਕੁਝ ਜਾ ਸਕਦਾ, ਕਿਉਂਕਿ ਮਨ ਜਿਹੜਾ ਹੈਗਾ ਉਹ ਸ਼ਬਦ ਜਿਹੜੇ ਆ ਸਹੀ ਜਗ੍ਹਾ ਤੇ ਬੈਠ ਨਹੀਂ ਰਹੇ ਜੋ ਮੈਂ ਬੋਲਣਾ ਚਾਹੁੰਦਾ, ਕਿਉਂਕਿ ਮਨ ਦੁਖੀ ਹੈ, ਕਿਉਂਕਿ ਉਹਨਾਂ ਦੀ ਜੋ ਸੋਚ ਸੀ, ਜੋ ਉਹ ਕਰਨਾ ਚਾਹੁੰਦੇ ਸੀਗੇ, ਬਹੁਤ ਉੱਚੀ ਸੋਚ ਸੀ ਉਹਨਾਂ ਦੀ। ਚਲੋ ਸ਼ਰਾਰਤੀ ਲੋਕਾਂ ਨੇ, ਸ਼ਰਾਰਤੀ ਅਨਸਰਾਂ ਨੇ ਸਾਡੇ ਤੋਂ ਉਹ ਖੋਹ ਲਿਆ ਸਰੀਰਕ ਤੌਰ ਤੇ, ਪਰ ਉਹਨਾਂ ਦੀ ਧਰਮ ਪਤਨੀ ਰੇਖਾ ਜੀ ਵਿਚਾਰਕ ਤੌਰ ਤੇ ਉਹਨਾਂ ਦੇ ਜਿਹੜੇ ਵਿਚਾਰ ਸੀ ਲੋਕਾਂ 'ਚ ਲੈ ਕੇ ਜਾ ਰਹੀ ਆ, ਪਬਲਿਕ ਦੇ ਵਿੱਚ ਲੈ ਕੇ ਜਾ ਰਹੀ ਹੈ। ਔਰ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਉਹਨਾਂ ਵਿਚਾਰਾਂ ਨੂੰ ਜੋ ਸਾਡੇ ਰਹਿਬਰਾਂ ਨੇ ਵੀ ਸਾਨੂੰ ਦਿੱਤੇ ਨੇ, ਉਹਨਾਂ ਵਿਚਾਰਾਂ ਨੂੰ ਆਪਾਂ ਲੋਕਾਂ ਤੱਕ ਪਹੁੰਚਾਉਣ ਵਾਸਤੇ ਇਸ ਪਰਿਵਾਰ ਦਾ ਸਾਥ ਦਈਏ।
ਅੱਜ ਜਿਹੜਾ ਸਰਪੰਚ ਸੰਦੀਪ ਚੀਨਾ ਜੀ ਦੇ ਜਨਮ ਦਿਨ ਨੂੰ ਸਮਰਪਿਤ ਅਤੇ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਿਹੜਾ 14 ਅਪ੍ਰੈਲ ਦਾ ਪ੍ਰੋਗਰਾਮ ਹੈ ਔਰ ਨਸ਼ਿਆਂ ਦੇ ਖਿਲਾਫ ਇਹ ਜਿਹੜਾ ਚੇਤਨਾ ਮਾਰਚ ਰੈਲੀ ਕੱਢੀ ਗਈ ਆ ਬੁੱਲੋਵਾਲ ਦੇ ਵੀ, ਅੱਜ ਉਹਨਾਂ ਦੇ ਇਸ ਡੰਪ ਦੇ ਉੱਪਰ ਜਿੱਥੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ, ਉਹਨਾਂ ਦੇ ਡੰਪ ਤੇ ਸਾਰੇ ਹੀ ਸੂਝਵਾਨ ਸੱਜਣ ਮਿੱਤਰ ਜਿੰਨੇ ਵੀ ਰੈਲੀ ਦੇ ਵਿੱਚ ਆਏ ਸੀ, ਸਾਰਿਆਂ ਨੇ ਨਾਲ ਬਹੁਤ ਵੱਡਾ ਸਹਿਯੋਗ ਦਿੱਤਾ। ਔਰ ਅਸੀਂ ਜਿਹੜੇ ਸਾਡੇ ਸਰਪੰਚ ਸਾਹਿਬ ਆ, ਉਹ ਲੋਕਾਂ ਲਈ ਤਾਂ ਦੁਨੀਆ ਤੋਂ ਚਲੇ ਗਏ, ਪਰ ਅਸੀਂ ਉਹਨਾਂ ਨੂੰ ਹਮੇਸ਼ਾ ਉਹਨਾਂ ਦੀ ਸੋਚ ਅਨੁਸਾਰ ਅਸੀਂ ਉਹਨਾਂ ਨੂੰ ਹਮੇਸ਼ਾ ਹੀ ਜਿੰਦਾ ਰੱਖਾਂਗੇ ਔਰ ਇਹ ਤੋਂ ਵੀ ਵਧੀਆ ਵਧੀਆ ਹੋਰ ਵੀ ਵਧੀਆ ਉਪਰਾਲੇ ਸੀਗੇ, ਉਹ ਅਸੀਂ ਗਾਂਹ ਤੋਂ ਉਹ ਉਪਰਾਲੇ ਵੀ ਕਰਦੇ ਰਵਾਂਗੇ, ਕਿਉਂਕਿ ਉਹਨਾਂ ਦੀ ਜਿਹੜੀ ਸੋਚ ਸੀ ਪੜ੍ਹੋ, ਜੁੜੋ, ਸੰਘਰਸ਼ ਕਰੋ ਤੇ ਗਰੀਬ ਗੁਰਬੇ ਦੇ ਨਾਲ ਖੜ੍ਹੇ ਹੋਣਾ ਔਰ ਹਰ ਇੱਕ ਦਾ ਸਾਥ ਦੇਣਾ, ਕਿਉਂਕਿ ਮੇਰੇ ਨਾਲ ਬਹੁਤ ਜ਼ਿਆਦਾ ਪ੍ਰੇਮ ਸੀ ਔਰ ਅੱਜ ਮੈਂ ਕਿਤੇ ਜਾਣਾ ਵੀ ਸੀ, ਪਰ ਨਹੀਂ, ਆਪਾਂ ਇਹ ਕਾਰਜ ਜਿਹੜਾ ਪੂਰਾ ਕਰਕੇ ਹੀ ਜਾਵਾਂਗੇ। ਸੋ ਸਾਥੀਓ, ਜਨਮ ਦਿਨ ਦੀਆਂ ਵਧਾਈਆਂ ਤਾਂ ਹੈਗੀਆਂ, ਪਰ ਜਿਹੜੇ ਮਨ ਦੇ ਵਿੱਚ ਸਾਡੇ ਉਹਨਾਂ ਦਾ ਪਿਆਰ ਆ ਪਰਿਵਾਰ ਦੇ ਨਾਲ, ਜੋ ਸਾਡੇ ਨਾਲ ਹੋਇਆ, ਉਹ ਸਾਡੇ ਹਾਲੇ ਵੀ ਦਿਲ ਦੇ ਵਿੱਚੋਂ ਨਾ ਉਹ ਭੁੱਲਣਾ ਤੇ ਨਾ ਹੀ ਕਦੇ ਭੁੱਲੇਗਾ ਜੀ। ਸੋ ਸਾਥੀਓ, ਅਸੀਂ ਆਪਣੇ ਵੀਰ ਸੰਦੀਪ ਕੁਮਾਰ ਚੀਨਾ ਜੀ ਦੀ ਸੋਚ ਨੂੰ ਹਮੇਸ਼ਾ ਜਿੰਦਾ ਰੱਖਣਾ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਐਦਾਂ ਦੇ ਜਿਹੜੇ ਉਪਰਾਲੇ ਇਹ ਪਰਿਵਾਰ ਕਰਦਾ ਵੀ ਆ ਔਰ ਕਰਦਾ ਵੀ ਰਹੂਗਾ। ਸੋ ਆਪ ਸਭ ਨੇ ਇਸੇ ਤਰ੍ਹਾਂ ਇਹਨਾਂ ਦਾ ਸਾਥ ਦੇਣਾ ਔਰ ਉਹਨਾਂ ਦੀ ਸੋਚ ਨੂੰ ਹਮੇਸ਼ਾ ਜਿੰਦਾ ਰੱਖਣਾ ਜੀ।
ਅੱਜ ਸਾਰੀਆਂ ਜਥੇਬੰਦੀਆਂ ਵੱਲੋਂ ਸਾਡੇ ਕੌਮੀ ਸ਼ਹੀਦ ਸਰਦਾਰ ਸੰਦੀਪ ਸਿੰਘ ਚੀਨਾ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਅੱਜ ਇਹ ਵਿਸ਼ਾਲ ਰੈਲੀ ਕੱਢੀ ਗਈ ਆ। ਜਿਵੇਂ ਕਿ ਸਾਥੀਆਂ ਨੇ ਦੱਸਿਆ ਕਿ ਉਹਨਾਂ ਦੀ ਸੋਚ ਨੂੰ, ਜਿਵੇਂ ਉਹਨਾਂ ਨੇ ਕਿਹਾ ਸੀ ਕਿ ਪੜ੍ਹੋ, ਜੁੜੋ, ਸੰਘਰਸ਼ ਕਰੋ, ਮੈਂ ਉਹਨਾਂ ਦਾ ਜਿਹੜੀ ਇਹ ਤਾਂ ਵਿਚਾਰਧਾਰਾ ਸੀ ਉਹਨੂੰ ਅੱਗੇ ਲੈ ਕੇ ਚੱਲਣਾ ਆਪਾਂ ਸਾਰਿਆਂ ਨੇ। ਸੋ ਅੱਜ ਅਸੀਂ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਮਤਲਬ ਇੱਥੇ ਸਾਰੇ ਇਕੱਠੇ ਹੋਏ ਹਾਂ। ਜੈ ਭੀਮ, ਜੈ ਭਾਰਤ।
ਤੋਂ ਉੱਚਾ ਏ, ਸਤਿਗੁਰ ਸਭ ਤੋਂ ਉੱਚਾ ਏ, ਮੇਰਾ ਸਤਿਗੁਰ ਸਭ ਤੋਂ ਉੱਚਾ ਏ। ਮੇਰੇ ਸਤਿਗੁਰ।
ਦੀ ਕੀ ਸਿਫਤ ਕਰਾਂ, ਮੇਰਾ ਸਤਿਗੁਰ ਸਭ ਤੋਂ ਉੱਚਾ ਏ।
ਮੇਰਾ ਸਤਿਗੁਰ ਸਭ ਤੋਂ ਉੱਚਾ ਏ, ਮੇਰਾ ਸਤਿਗੁਰ ਸਭ ਤੋਂ ਉੱਚਾ ਏ।
ਕਿਰਦਾਰ ਹੋ ਮੇਰੇ ਸਤਿਗੁਰ ਦਾ ਬਹੁਤਾ ਉੱਚਾ ਤੇ ਹੈ ਸੁੱਚਾ ਏ।
ਉੱਚਾ ਏ, ਸੁੱਚਾ ਏ, ਬਹੁਤਾ ਉੱਚਾ ਏ, ਸੁੱਚਾ ਏ।
ਗੁਰੂ ਮੰਨਿਆ ਰਾਜੇ ਰਾਣੀਆਂ ਨੇ, ਮੰਨਿਆ ਰਾਜੇ ਰਾਣੀਆਂ ਨੇ, ਤੁਹਾਨੂੰ ਕਿਉਂ ਸਮਝ ਨਾ ਆਉਂਦੀ ਏ? ਰਵਿਦਾਸ, ਰਵਿਦਾਸ, ਓ ਰਵਿਦਾਸ ਗੁਰੂ ਜੀ ਤੇਰੀ ਪੱਥਰੀ ਪਾਣੀ ਤੇ ਤਾਰੀਆਂ ਲਾਉਂਦੀ ਏ।
ਰਵਿਦਾਸ ਗੁਰੂ ਜੀ ਤੇਰੀ ਪੱਥਰੀ ਪਾਣੀ ਤੇ ਤਾਰੀਆਂ ਲਾਉਂਦੀ ਏ। ਰਵਿਦਾਸ ਗੁਰੂ ਜੀ ਤੇਰੀ ਪੱਥਰੀ ਪਾਣੀ ਤੇ ਤਾਰੀਆਂ ਲਾਉਂਦੀ ਏ।
jai guru dev, ਧੰਨ
ਗੁਰਦੇਵ।
ਦਾਸ ਗੁਰੂ ਦੀ ਸਿੱਖਿਆ ਸੀਨੇ ਵਿੱਚ ਵਸਾਈਏ,
ਵਿੱਚ ਵਸਾਈਏ, ਸੀਨੇ ਵਿੱਚ ਵਸਾਈਏ।
ਰਵਿਦਾਸ ਗੁਰੂ ਦੀ ਸਿੱਖਿਆ ਸੀਨੇ ਵਿੱਚ ਵਸਾਈਏ,
ਵਿੱਚ ਵਸਾਈਏ, ਸੀਨੇ ਵਿੱਚ ਵਸਾਈਏ।
ਧਰਮ ਦੀ ਖਾਤਰ ਲੜਨਾ, ਸੱਚ ਦੀ ਸਦਾ ਚੜ੍ਹਾਈ ਏ।
ਸੱਚ ਦੀ ਸਦਾ ਚੜ੍ਹਾਈ ਏ, ਸੱਚ ਦੀ ਸਦਾ ਚੜ੍ਹਾਈ ਏ।
ਧਰਮ ਦੀ ਖਾਤਰ ਖੜਨਾ, ਸੱਚ ਦੀ ਸਦਾ ਚੜ੍ਹਾਈ ਏ।
ਸਦਾ ਚੜ੍ਹਾਈ ਏ, ਸੱਚ ਦੀ ਸਦਾ ਚੜ੍ਹਾਈ ਏ।
ਉਹ ਮੂਲ ਵੱਜਣ ਨਾ ਦੇਣਾ, ਮੂਲ ਵੱਜਣ ਨਾ ਦੇਣਾ, ਆ ਜੋ ਮਾਰਦੇ ਲੇਰਾਂ ਨੂੰ। ਛੇੜ ਕੋਈ ਨਹੀਂ ਸਕਦਾ guru ravidass ਦੇ ਸ਼ੇਰਾਂ ਨੂੰ।
ਛੇੜ ਕੋਈ ਨਹੀਂ ਸਕਦਾ guru ravidass ਦੇ ਸ਼ੇਰਾਂ ਨੂੰ। ਛੇੜ ਕੋਈ ਨਹੀਂ ਸਕਦਾ guru ravidass ਦੇ ਸ਼ੇਰਾਂ ਨੂੰ।
ਉਹ ਛੇੜ ਕੋਈ ਨਹੀਂ ਸਕਦਾ guru ravidass ਦੇ ਸ਼ੇਰਾਂ ਨੂੰ।
ਛੇੜ ਕੋਈ ਨਹੀਂ ਸਕਦਾ guru ravidass ਦੇ ਸ਼ੇਰਾਂ ਨੂੰ।
ਹਰ ਇੱਕ ਧਰਮ ਦੀ ਰਾਖੀ ਕਰਨੀ ਫਰਜ਼ ਨਿਭਾਉਣਾ ਏ।
ਫਰਜ਼ ਨਿਭਾਉਣਾ ਏ, ਸਾਡਾ ਫਰਜ਼ ਨਿਭਾਉਣਾ ਏ।
ਹਰ ਇੱਕ ਧਰਮ ਦੀ ਰਾਖੀ ਕਰਨੀ ਫਰਜ਼ ਨਿਭਾਉਣਾ ਏ।
ਫਰਜ਼ ਨਿਭਾਉਣਾ ਏ, ਫਰਜ਼ ਨਿਭਾਉਣਾ ਏ।
ਅਸਾਂ ਤੇ ਰੱਦੀ ਝਾੜਕਿਆਂ ਵਾਲੇ ਸੱਚ ਦਾ ਨਾਂ ਚਮਕਾਉਣਾ ਏ।
ਚਮਕਾਉਣਾ ਏ, ਸੱਚ ਦਾ ਨਾਂ ਚਮਕਾਉਣਾ ਏ।
ਰੱਦੀ ਝਾੜਕਿਆਂ ਵਾਲੇ ਸੱਚ ਦਾ ਨਾਂ ਚਮਕਾਉਣਾ ਏ।
ਸੱਚ ਦਾ ਨਾਂ ਚਮਕਾਉਣਾ ਏ, ਸੱਚ ਦਾ ਨਾਂ ਚਮਕਾਉਣਾ ਏ।
ਉਹ ਸਦਾ ਜੀਤ ਸਭ ਜਾਣਦਾ ਏ, ਸਦਾ ਜੀਤ ਸਭ ਜਾਣਦਾ ਏ, ਬੰਦ ਕਰਨੀ ਵਾਲੇ ਰਾਹ ਨੂੰ। ਛੇੜ ਕੋਈ ਨਹੀਂ ਸਕਦਾ guru ravidass ਦੇ ਸ਼ੇਰਾਂ ਨੂੰ।
ਛੇੜ ਕੋਈ ਨਹੀਂ ਸਕਦਾ guru ravidass ਦੇ ਸ਼ੇਰਾਂ ਨੂੰ। ਛੇੜ ਕੋਈ ਨਹੀਂ ਸਕਦਾ guru ravidass ਦੇ ਸ਼ੇਰਾਂ ਨੂੰ।
ਉਹ ਛੇੜ ਕੋਈ ਨਹੀਂ ਸਕਦਾ guru ravidass ਦੇ ਸ਼ੇਰਾਂ ਨੂੰ। ਛੇੜ ਕੋਈ ਨਹੀਂ ਸਕਦਾ guru ravidass ਦੇ ਸ਼ੇਰਾਂ ਨੂੰ।